ਹੈਲੋ ਗਾਇਸ, ਅੱਜ ਦੇ ਵਲੌਗ ਵਿੱਚ ਤੁਹਾਡਾ ਸਭ ਦਾ ਬਹੁਤ ਹੀ ਜ਼ਿਆਦਾ ਸਵਾਗਤ ਹੈ। ਤਾਂ ਅੱਜ ਮੈਂ ਬਹੁਤ ਹੀ ਜ਼ਿਆਦਾ ਫ੍ਰੀ ਬੈਠਾ ਸੀ, ਤਾਂ ਤੁਹਾਡੇ ਭਰਾ ਨੂੰ ਇੱਕ ਆਈਡੀਆ ਆਇਆ, ਕਿਉਂ ਨਾ ਆਪਦਾ ਪੁਰਾਣਾ Tractor Modify ਕਰਾਇਆ ਜਾਵੇ। ਤਾਂ ਮੈਂ ਤੁਹਾਡੀ ਭਾਬੀ ਦੀ ਲਈ ਸਲਾਹ, ਤਾਂ ਤੁਹਾਡੀ ਭਾਬੀ ਕਹਿੰਦੀ ਹਾਂਜੀ ਜ਼ਰੂਰ ਜੀ। ਤਾਂ ਮੈਂ ਹੁਣ ਗਿਆ ਰੈਡੀ ਸ਼ੈਡੀ। ਤਾਂ ਹੁਣ ਭਾਈ ਤੁਸੀਂ ਦੱਸੋ ਤੁਹਾਡੇ ਭਰਾ ਨੂੰ ਕਿੱਦਾਂ ਕੱਪੜੇ ਲੱਗ ਰਹੇ ਨੇ। ਤਾਂ ਤੁਹਾਡਾ ਭਰਾ ਫਿਰ ਸਿੱਧਾ ਹੀ ਗਿਆ ਟਰੈਕਟਰ ਦੇ ਕੋਲ। ਤਾਂ ਤੁਹਾਡੇ ਭਰਾ ਨੇ ਮਾਰਿਆ ਟਰੈਕਟਰ ਦਾ ਸਲਫ, ਟਰੈਕਟਰ ਹੋ ਗਿਆ ਸਟਾਰਟ। ਚੱਲੋ ਵੀ ਹੁਣ ਸਿੱਧਾ ਚੱਲਦੇ ਹਾਂ ਆਪਾਂ ਸ਼ਹਿਰ ਦੇ ਵੱਲ। ਚੱਲੋ ਵੀ ਤੁਹਾਡਾ ਭਰਾ ਵੀ ਪਹੁੰਚ ਗਿਆ ਹੁਣ ਸ਼ਹਿਰ। ਤਾਂ ਸ਼ਹਿਰ ਦੇ ਪੱਕੇ ਬੰਨ ਦੇ ਉੱਤੇ ਆਪਦਾ ਕੱਚਾ ਜਿਹਾ ਟਰੈਕਟਰ ਭਜਾ ਭਜੂ ਕੇ ਤਾਂ ਆਪਾਂ ਸਿੱਧਾ ਗਏ ਦੁਕਾਨ ਤੇ। ਤਾਂ ਦੁਕਾਨ ਤੇ ਟਰੈਕਟਰ ਆਪਾਂ ਦਿੱਤਾ ਡੱਕ ਭਾਜੀ। ਤਾਂ ਆਪਾਂ ਭਾਊ ਕੋਲੋਂ ਲਈ ਸਲਾਹ ਕਿ ਟਰੈਕਟਰ ਨੂੰ ਕਿੱਦਾਂ ਮੋਡੀਫਾਈ ਕਰੀਏ। ਟਰੈਕਟਰ ਵਾਲਾ ਕਹਿੰਦਾ ਪਹਿਲੇ ਆਪਾਂ ਕਰਦੇ ਹਾਂ ਟਾਇਰ ਚੇਂਜ। ਤਾਂ ਤੁਹਾਡੇ ਭਰਾ ਨੇ ਕਰਾਏ ਟਰੈਕਟਰ ਦੇ ਟਾਇਰ ਚੇਂਜ। ਤਾਂ ਫਿਰ ਬੰਪਰ ਤੇ ਸਲੈਂਸਰ ਚੇਂਜ ਕਰਾ ਦਿੱਤਾ। ਤਾਂ ਟੋਟਲ ਆਪਾਂ ਪੁੱਛਿਆ ਖਰਚਾ, ਖਰਚਾ ਤਾਂ ਭਾਈ ਬਹੁਤ ਹੋ ਗਿਆ ਸੀ। ਪੰਜਾਬ ਦੇ ਸ਼ੇਰਾ ਉੱਠ ਤੂੰ, ਆਪਾਂ ਖਰਚੇ ਤੋਂ ਨਹੀਂ ਡਰਨਾ। ਤਾਂ ਮੈਂ ਤਾਂ ਚੈੱਕ ਕੀਤਾ ਟਰੈਕਟਰ, ਮੈਨੂੰ ਬਿਲਕੁਲ ਵਧੀਆ ਓਕੇ ਲੱਗਿਆ। ਹੁਣ ਬਾਈ ਤੁਹਾਨੂੰ ਚੈੱਕ ਕਰਾਉਣੇ ਆ। ਆਹ ਦੇਖੋ ਬਈ ਟਾਇਰ ਤੇ ਸਲੈਂਸਰ, ਫਿਰ ਆਹੀ ਲਾ ਦਿੱਤੀ ਗੱਲਬਾਤ ਭਾਈ। ਤਾਂ ਚਲਾ ਚਲੂ ਕੇ ਵੀ ਦੇਖਦੇ ਆ, ਹੋਰ ਨਾ ਕਿਤੇ ਟਰੈਕਟਰ ਦੇ ਟਾਇਰ ਇੱਥੇ ਹੀ ਲਹਿ ਜਾਣ, ਕਿਉਂ ਬਾਈ? ਲੈ ਬਈ, ਆਹ ਤਾਂ ਗੱਲਬਾਤ ਸਿਰਾ ਲਾ ਦਿੱਤੀ। ਵਾਹ ਵਾਹ ਬਾਈ, ਪੂਰਾ ਘੈਂਟ ਹੀ ਗੱਲਬਾਤ ਹੈ ਨਾ, ਸਿਰਾ ਬਈ ਸਿਰਾ। ਤਾਂ ਭਰਾ ਮੇਰਿਓ, ਤੁਹਾਨੂੰ ਕਿੱਦਾਂ ਦਾ ਵਲੌਗ ਲੱਗਿਆ, ਕਮੈਂਟ ਜ਼ਰੂਰ ਕਰਕੇ ਦੱਸੋ। ਤਾਂ ਚੈਨਲ ਨੂੰ ਸਬਸਕ੍ਰਾਈਬ ਭਰਾ ਮੇਰੇ ਜ਼ਰੂਰ ਕਰਿਓ।